ਖੰਨਾ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਨ ਦੇ ਕਾਰਨ ਇੱਕ ਟਰੱਕ ਡਰਾਈਵਰ ਅਤੇ ਉਸ ਦੇ ਨਾਲ ਦੇ ਸਾਥੀ ਦੀ ਮੌਤ ਹੋ ਗਈ ਹੈ। ਜ਼ਿਕਰਯੋਗ ਹੈ ਕਿ ਦੋ ਹੋਰ ਵਿਅਕਤੀ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਐਕਸੀਡੈਂਟ ਦਾ ਭਾਣਾ ਵਾਪਰਿਆ ਤਾਂ ਉਦੋਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਟਰੱਕ ਡਰਾਈਵਰ ਅਤੇ ਉਸ ਦੇ ਸਾਥੀ ਨੂੰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਪੁਲਿਸ ਦੀ ਮਦਦ ਦੇ ਨਾਲ ਬੜੀ ਮੁਸ਼ਕਿਲ ਦੇ ਨਾਲ ਲੋਕਾਂ ਦੇ ਵੱਲੋਂ ਟਰੱਕ ਡਰਾਈਵਰ ਅਤੇ ਉਸ ਦੇ ਸਾਥੀ ਨੂੰ ਬਾਹਰ ਕੱਢਿਆ ਗਿਆ ਅਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਪਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਬਾਹਲਾ ਨਹੀਂ ਪਤਾ
ਨਾ ਵੀ ਕੁਛ ਨਹੀਂ ਜ਼ਿਆਦਾ, ਬਸ ਨਾਰਮਲ।
ਕੀ ਨਾਮ ਹੈ ਕੀ ਆਪਣਾ?
ਸੁਖਜਿੰਦਰ ਸਿੰਘ।
ਸੁਖਜੀਤ ਜੀ, ਕਿਹਦੀ ਡੈਥ ਹੋਈ ਹੈ?
ਮੇਰੇ ਫਾਦਰ ਸੀਗੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
52 53 ਸਾਲ ਸੀ।
ਤੇ ਕੀ ਨਾਮ ਸੀ ਉਹਨਾਂ ਫਾਦਰ ਦਾ?
ਜਗਤਾਰ ਸਿੰਘ।
ਤੇ ਫੈਮਿਲੀ 'ਚ ਕੌਣ ਕੌਣ ਹੈ?
ਮੈਂ, ਮਾਤਾ, ਦੋ ਬ੍ਰਦਰ ਹਾਂ ਬਸ।
ਅੱਛਾ, ਕਿਸ ਤਰ੍ਹਾਂ ਹੋਈ ਹੈ ਡੈਥ, ਨੂੰ ਪਤਾ ਲੱਗਿਆ?
ਤੇ ਤਿੰਨ
ਐਕਸੀਡੈਂਟ ਹੋਇਆ, ਟਿੱਪਰ ਵਾਲੇ ਦੀ ਵਜ੍ਹਾ ਕਰਕੇ ਹੋਈ ਆ।
ਅੱਛਾ ਜੀ। ਤੇ
ਟਿੱਪਰ ਵਾਲੇ ਨੇ ਮੂਹਰੇ ਲਿਆ ਕੇ ਉਹ ਕਰਿਆ, ਨਸ਼ਾ ਨੁਸ਼ਾ ਕੀਤਾ।
ਇਹ ਕਿੱਥੇ ਜਾ ਰਹੇ ਸੀ, ਕਿੱਥੇ ਲੈ ਗੱਡੀ?
ਡੈਡੀ ਡੈਡੀ ਗੱਡੀ ਭਰ ਕੇ ਖੰਨੇ ਆ ਰਹੇ ਸੀਗੇ।
ਅੱਛਾ, ਗੱਡੀ ਭਰੇ ਖੰਨੇ ਤੋਂ ਆ ਰਹੇ ਸੀ।
ਖੰਨੇ ਨੂੰ ਆ ਰਹੇ ਸੀ ਸਮਰਾਲਾ ਸਾਈਡ ਤੋਂ।
ਕਿੰਨੀ ਦੇਰ ਤੋਂ ਡਰਾਈਵਿੰਗ ਦਾ ਕੰਮ ਕਰਦੇ ਹੋ?
ਪਤਾ ਹੀ ਨਹੀਂ ਹੈਗਾ ਕਿ ਨਹੀਂ, ਮੇਰੇ ਜੰਮਣ ਤੋਂ ਵੀ ਪਹਿਲਾਂ ਦਾ ਕਰਦੇ ਨੇ।
ਅੱਛਾ, ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਤਾਂ ਕੋਈ ਨਹੀਂ, ਇਨਸਾਫ ਮਿਲਣਾ ਚਾਹੀਦਾ। ਜੋ ਟਰੱਕ ਵਾਲੇ ਨੇ ਉਹ ਕਰਿਆ ਉਹਦਾ ਦੇਖਣਾ ਚਾਹੀਦਾ ਫਿਰ ਆਪੇ ਨੂੰ, ਪੁਲਿਸ ਵਾਲਿਆਂ ਨੂੰ ਵੀ ਉਹ ਕਰਨ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਸ਼ਰਨ ਭੱਟੀ ਹੈ ਜੀ।
ਤੇ ਪਤਾ ਜੀ, ਕੀ ਹੋਇਆ ਸੀ ਆਪਣੇ ਅੱਜ ਦੇ ਖੜੇ ਹੋ?
ਮੇਰਾ ਦੋਸਤ ਹੈ ਜੀ, ਇਹਨਾਂ ਦੇ ਫਾਦਰ ਸਾਹਿਬ ਸੀਗੇ। ਮੈਨੂੰ ਇਹਨਾਂ ਦੀ ਕਾਲ ਆਈ ਅਤੇ ਉਰੇ ਆ ਕੇ ਪਤਾ ਚੱਲਿਆ ਵੀ ਜਿਹੜਾ ਟਿੱਪਰ ਵਾਲਾ ਸੀਗਾ, ਇਹ ਉੱਧਰ ਨੂੰ ਦੂਜੀ ਰੋਂਗ ਸਾਈਡ ਲਿਜਾ ਕੇ ਉਹਨੇ ਟਿੱਪਰ ਮਾਰਿਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਮੌਕੇ 'ਤੇ ਹੀ ਡੈਥ ਹੋ ਗਈ। ਉਹ ਖੰਨੇ ਵੱਲ ਨੂੰ ਆ ਰਹੇ ਸੀ, ਜਾ ਰਹੇ ਸੀ ਸਮਰਾਲੇ ਵੱਲ ਨੂੰ।
ਕੀ ਨਾਮ ਸੀ ਜਿਹਨਾਂ ਦੀ ਡੈਥ ਹੋਈ ਹੈ?
ਜਗਤਾਰ ਸਿੰਘ ਜੀ ਸੀਗੇ ਜੀ। ਅਤੇ ਜਿਹੜਾ ਟਿੱਪਰ ਵਾਲਾ ਸੀਗਾ, ਇੱਕ ਹੋਰ ਸਰ ਜਿਹੜੀ ਚੀਜ਼ ਉਰੇ ਇੱਕ ਨਵੀਂ ਪਤਾ ਲੱਗੀ ਆ ਵੀ ਜਿਹੜਾ ਟਿੱਪਰ ਵਾਲੇ ਨੇ ਆਪ ਤਾਂ ਇੱਕ ਡਰਾਈਵਰ ਸੀਗਾ ਅਤੇ ਕੁਛ ਉਹਨਾਂ ਨੇ ਗੱਡੀ 'ਚੋਂ ਕੱਢਿਆ ਵੀ ਆ ਕੁਛ, ਸ਼ਾਇਦ ਨਸ਼ਾ ਕੁਛ ਇਹੋ ਜਿਹੀ ਚੀਜ਼ਾਂ ਸਮਾਨ ਪਿਆ ਸੀਗਾ, ਉਹ ਵੀ ਬਰਦਾਲਾਂ ਫੜੇ ਪਿਆ। ਅਤੇ ਬਹੁਤ ਲੋੜਵੰਦ ਪਰਿਵਾਰ ਆ ਜੀ ਇਹ ਵੀ। ਬੱਚਾ ਜਿਹੜਾ ਹੈਗਾ ਸੁਖਜਿੰਦਰ ਸਿੰਘ, ਇਹਨਾਂ ਦਾ ਬੜਾ ਬੇਟਾ, ਇੱਕ ਇਹਨਾਂ ਦਾ ਛੋਟਾ ਬੇਟਾ ਅਤੇ ਮਾਤਾ ਜੀ ਨੇ ਘਰ ਦੇ ਵਿੱਚ। ਘਰ ਦੇ ਹਾਲਾਤ ਵੀ ਕੋਈ ਜ਼ਿਆਦਾ ਵਧੀਆ ਨਹੀਂ ਹੈਗੇ ਅਤੇ ਇਹ ਵੀ ਬਹੁਤ ਛੋਟਾ ਹੀ, ਮੈਨੂੰ ਲੱਗਦਾ 10ਵੀਂ ਤੋਂ ਬਾਅਦ ਹੀ ਕੰਮ ਕਰਨ ਲੱਗ ਗਿਆ ਸੀ, ਟਰਾਂਸਪੋਰਟ 'ਤੇ ਹੀ ਇਹ ਕੰਮ ਕਰਦਾ ਇੱਥੇ ਖੰਨੇ। ਅਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ। ਦੇਖੋ, ਜਿਹੜਾ ਪਰਿਵਾਰ ਨੂੰ ਆਰਥਿਕ ਮਦਦ ਵੀ ਹੋਣੀ ਚਾਹੀਦੀ ਆ, ਕਿਉਂਕਿ ਇਹੀ ਕਮਾਉਣ ਵਾਲੇ ਸੀਗੇ। ਇੱਕ ਇਹ ਬੇਟਾ ਇਹਨਾਂ ਦਾ ਕਮਾਉਂਦਾ, ਇਹ ਵੀ ਮਾੜੀ ਮੋਟੀ ਜੋਬ ਕਰ ਰਹੇ ਆ ਜੇ ਟਰਾਂਸਪੋਰਟ 'ਤੇ। ਤੁਹਾਨੂੰ ਵੀ ਪਤਾ ਹੀ ਆ ਵੀ ਕਿੰਨੀ ਕੁ ਤਨਖਾਹਾਂ ਹੁੰਦੀਆਂ ਨੇ। ਤਾਂ ਸਾਡੀ ਤਾਂ ਇਹੀ ਮੰਗ ਆ ਵੀ ਪਰਿਵਾਰ ਦੀ ਮਦਦ ਵੀ ਹੋਵੇ ਅਤੇ ਇਹਨਾਂ ਨੂੰ ਇਨਸਾਫ ਮਿਲੇ।
ਰਹੀ ਜਿਹਨੇ ਸਾਡਾ ਬੰਦਾ ਮਾਰਿਆ, ਜਿਹਨੇ ਵਿੱਚ ਟਿੱਪਰ ਮਾਰ ਆਰ ਰੋਂਗ ਸਾਈਡ ਤੋਂ ਸਾਡੀ ਗੱਡੀ ਚੱਕੀ ਆ, ਰੋਂਗ ਸਾਈਡ ਤੋਂ। ਇਹ ਸਾਨੂੰ ਇਹਦਾ ਇਹ ਬੰਦੇ ਦਾ ਸਾਨੂੰ ਕੇਸ ਚਾਹੀਦਾ, ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ। ਜਿਵੇਂ ਮਰਜ਼ੀ ਕਰੋ ਵੀਰੇ, ਸਾਨੂੰ ਇਨਸਾਫ ਚਾਹੀਦਾ ਸਾਡਾ।
ਜਗਤਾਰ ਸਿੰਘ ਸਾਡਾ ਡਰਾਈਵਰ, ਸਾਡਾ ਚਾਚਾ, ਸਾਡਾ ਭਰਾਵਾਂ ਵਰਗਾ, ਸਾਡੇ ਬਾਪ ਵਰਗਾ, ਇਹਨੇ ਬੰਦੇ ਨੇ ਮਾਰਿਆ, ਇਹ ਬੰਦੇ ਨੇ। ਆਹ ਦੂਜਾ ਡਰਾਈਵਰ ਇਹਦਾ ਟਿੱਪਰ ਦਾ ਡਰਾਈਵਰ ਵਿੱਚ ਚੜਦਾ, ਕੀ ਕਰਨ ਚੜਿਆ? ਸਾਨੂੰ ਉਹ ਚਾਹੀਦਾ ਸੀ ਕੀ ਕਰਨ ਚੜਿਆ। ਮੇਰਾ ਨਾਮ ਸਤਵਿੰਦਰ ਹੈ ਜੀ, ਪਿੰਡ ਭਮੱਦੀ ਆ।
ਕੀ ਹੋਇਆ ਕੀ ਆ? ਹਾਂ,
ਮੇਰਾ ਅੰਕਲ ਹੀ ਲੱਗਦਾ, ਸਾਡਾ ਡਰਾਈਵਰ ਆ ਰਿਤਿਸ਼ ਐਗਰੋ ਦਾ।
ਕੌਣ, ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਬਿੱਲਾ ਜੀ, ਅਸੀਂ ਬਿੱਲੇ ਨਾਂ ਤੇ ਜਾਣਦੇ ਆ, ਜਗਤਾਰ ਸਿੰਘ ਬਿੱਲਾ, ਜਗਤਾਰ ਸਿੰਘ ਬਿੱਲਾ।
ਕੀ ਹੋਇਆ ਕੀ ਸੀ?
ਕੁਛ ਨਹੀਂ, ਉਹ ਆਰਾਮ ਨਾਲ ਆਪਣੀ ਸਾਈਡ ਤੇ ਆਉਂਦੇ ਨੇ, ਦੂਜੀ ਸਾਈਡ ਦੇ ਵਿੱਚੋਂ, ਰੋਂਗ ਸਾਈਡ ਦੇ ਵਿੱਚੋਂ ਜਾ ਕੇ ਟਿੱਪਰ ਵਾਲੇ ਨੇ ਸਾਡਾ ਬੰਦਾ ਚੱਕਿਆ, ਗੱਡੀ ਵਿੱਚ ਮਾਰੀ ਆ, ਸਾਡਾ ਬੰਦਾ ਮੌਕੇ ਤੇ ਮਾਰਤਾ। ਔਰ ਦੂਜੀ ਕੰਪਨੀ ਦਾ ਡਰਾਈਵਰ, ਟਿੱਪਰ ਕਿਸੇ ਹੋਰ ਦਾ, ਉਹ ਬੰਦਾ ਗੱਡੀ ਦੇ ਵਿੱਚ ਚੜਦਾ, ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ।
ਤੇ ਜਿਹੜੇ ਜਗਤਾਰ ਸਿੰਘ ਗੱਡੀ ਚਲਾ ਰਹੇ ਤੇ ਉਹ ਗੱਡੀ ਖਾਲੀ ਸੀ?
ਨਾ ਹੀ ਭਰੀ ਹੋਈ ਸੀ, ਲੋਡ ਸੀ, ਉਹ ਆਪਣੀ ਸਾਈਡ ਸੀ, ਉਹ ਆਪਣੀ ਸਾਈਡ ਸੀ, ਅਸੀਂ ਕੰਪਨੀ ਦੇ।
ਉਹ ਚ ਕੀ ਪਿਆ ਸੀ?
ਰੈਸਪਰਾਂਟ ਸੀ,
ਇੱਕ ਮਿੰਟ, ਦੂਜੀ ਗੱਲ, ਜਦੋਂ ਟਿੱਪਰ ਲੱਗ ਗਿਆ, ਟਿੱਪਰ ਵਾਲਾ ਡਰਾਈਵਰ ਉਰੇ ਆ, ਦੂਜਾ ਟਿੱਪਰ ਵਾਲਾ ਡਰਾਈਵਰ ਟਿੱਪਰ ਦੇ ਵਿੱਚ ਕੀ ਕਰਨ ਚੜਿਆ? ਸਾਨੂੰ ਪਹਿਲਾਂ ਇਹ ਸਬੂਤ ਚਾਹੀਦਾ। ਓਏ ਸਾਨੂੰ ਇਹ ਦੱਸੋ ਕਰਨ ਕੀ ਗਿਆ, ਗੱਡੀ ਦੇ ਕਾਗਜ਼ ਪੱਤਰ ਕੱਢਣ ਗਿਆ। ਦੂਜੇ ਨੰਬਰ ਤੇ ਜਾਂ ਨਸ਼ਾ ਪਤਾ ਕੀਤਾ ਹੋਊਗਾ, ਜਿਹੜਾ ਬੰਦਾ ਮੌਕੇ ਤੇ ਹੀ ਪੁਲਿਸ ਨੂੰ ਫੜਾਇਆ। ਦੇਖੋ, ਆਹ ਦੇਖੋ, ਆਹ ਦੇਖੋ, ਅਸੀਂ ਮੌਕੇ ਤੇ ਪੁਲਿਸ ਨੂੰ ਫੜਾਇਆ, ਬੰਦਾ ਗੱਡੀ ਦੇ ਵਿੱਚ ਚੜਿਆ ਸੀ। ਵੀਰੇ ਕੈਮਰਾ ਕੋਲ ਕਰੋ।
ਇਹ ਬੰਦਾ
ਉਹ ਬੰਦੇ ਨੇ ਆਪਣਾ ਨਾਮ ਦੱਸਿਆ ਗੋਲਡੀ, ਇਹ ਗੱਡੀ ਦੇ ਵਿੱਚ ਚੜਿਆ, ਕੀ ਕਰਨ ਚੜਿਆ ਸੀ ਇਹ? ਕੀ ਕਰਨ ਚੜਿਆ? ਨੌਰ ਨਸ਼ੇ ਦੇ ਨਾਲ ਪੂਰਾ ਟਾਈਟ ਆ। ਦੂਜਾ ਟਿੱਪਰ ਇਹਦਾ। ਸਾਨੂੰ ਪਹਿਲਾਂ ਦੱਸੋ ਗੱਡੀ ਵਿੱਚ ਕਰਨ ਕੀ ਗਿਆ ਸੀ, ਸਾਨੂੰ ਇਹ ਇਨਸਾਫ ਚਾਹੀਦਾ।
ਸ਼ੁਰੂ ਤੋਂ। ਭਾਈ, ਕੀ ਨਾਮ ਕੀ ਆਪਣਾ?
ਜਸਵੀਰ ਸਿੰਘ ਜੀ।
ਕਿੱਥੇ ਰਹਿੰਦੇ ਤੁਸੀਂ?
ਯਮੁਨਾ ਨਗਰ ਜੀ।
ਜਮਨਾ ਨਗਰ। ਇੱਥੇ ਕਿੱਥੇ ਆਏ ਸੀ ਆਪਾਂ?
ਇੱਥੇ ਗੱਡੀ ਚਲਾ ਰਹੇ ਹਾਂ ਜੀ।
ਕਿਹੜੀ ਗੱਡੀ ਆਪਣੀ?
16 ਟੈਰੀ ਜੀ।
ਕੀ ਨੰਬਰ ਕੀ ਗੱਡੀ ਦਾ?
5599 ਜੀ।
ਕੀ ਹੋਇਆ ਸੀ ਅੱਜ?
ਕੁਦਰਤੀ ਪਤਾ ਹੀ ਨਹੀਂ ਲੱਗਾ ਭਾਜੀ, ਇੱਕ ਯਕਦਮ ਹੀ ਹੋ ਗਿਆ।
ਕਿੱਥੋਂ ਆ ਕਿੱਥੋਂ ਰਹੇ ਸੀ? ਕਿੱਥੋਂ ਆ ਕਿੱਥੋਂ ਰਹੇ ਸੀ ਤੁਸੀਂ?
ਹਾਂਜੀ।
ਕਿੱਧਰੋਂ ਆ ਰਹੇ ਸੀ ਗੱਡੀ ਲੈ ਕੇ?
ਅਸੀਂ ਤਾਂ ਭਵਾਨੀਗੜ੍ਹੋਂ ਆ ਰਹੇ ਸੀ।
ਤੇ ਜਾਣਾ ਕਿੱਥੇ ਸੀ?
ਇੱਥੇ ਹਿਮਾਚਲ 'ਚ ਜੀ।
ਅੱਛਾ, ਹਿਮਾਚਲ ਕਿਹੜੀ ਜਗ੍ਹਾ?
ਹਿਮਾਚਲ ਜਾਣ ਟਾਹਲੀਵਾਲ ਜੀ।
ਕੀ ਹੋਇਆ ਕੀ ਸੀ ਅੱਜ?
ਹਾਂਜੀ।
ਕੀ ਹੋਇਆ ਸੀ? ਐਕਸੀਡੈਂਟ ਕਿੱਦਾਂ ਹੋਇਆ?
ਉਹ ਪਤਾ ਹੀ ਨਹੀਂ ਲੱਗਾ ਭਾਜੀ ਕੀ ਹੋਇਆ ਕੀ ਨਹੀਂ, ਗੱਡੀ ਨਹੀਂ ਰੁਕੀ ਇੱਕਦਮ।
ਅੱਛਾ, ਉਹ ਗੱਡੀ ਤੁਸੀਂ ਚਲਾ ਰਹੇ ਸੀ?
ਬ੍ਰੇਕ, ਹਾਂਜੀ। ਮੈਂ ਚਲਾ।
ਤੇ ਜਿਹੜਾ ਦੂਜੀ ਗੱਡੀ ਨਾਲ ਐਕਸੀਡੈਂਟ ਹੋਇਆ, ਉਹ ਕਿੱਦਾਂ ਸੀ ਗੱਡੀ ਵਾਲਾ?
ਹਾਂਜੀ।
ਆਮਨੇ ਸਾਹਮਣੇ ਹੋਇਆ ਐਕਸੀਡੈਂਟ, ਕਿੱਦਾਂ ਹੋਇਆ?
ਆਹਮਣੇ ਸਾਹਮਣੇ ਜੀ।
ਅੱਛਾ, ਤੇ ਜਿਹੜਾ ਗੱਡੀ ਦੇ ਕਾਗਜ਼ ਪੱਤਰ ਕੱਟੇ ਉਹ ਬੰਦਾ ਕੌਣ ਸੀ?
ਕਿਹੜੀ ਜੀ?
ਗੱਡੀ ਦੇ ਵਿੱਚੋਂ ਕਾਗਜ਼ ਪੱਤਰ ਕੱਢਦਾ ਪਿਆ ਉਹ
ਸਾਡੇ ਵਾਲੀ ਤੋਂ ਸਾਡੇ।
ਜੇ ਉਹਦੀ ਗੱਡੀ ਚੋਂ ਕਾਗਜ਼ ਪੱਤਰ ਕੱਢਦਾ ਪਿਆ, ਕੌਣ ਸੀ ਜਿਹੜਾ ਬੰਦਾ? ਤੁਹਾਡੇ ਨਾਲ ਕੋਈ ਹੋਰ ਵੀ ਬੰਦਾ ਸੀ?
ਉਹਦਾ ਨਹੀਂ ਪਤਾ ਬਾਈ ਜੀ, ਮੈਂ ਤੇ ਲਾ ਲਿਆ, ਮੈਨੂੰ ਤੇ ਮੈਂ ਤੇ ਅੰਦਰ ਹਾਂ, ਬਾਅਦ ਚ ਪਤਾ ਨੀ ਕੀ ਹੋਇਆ ਕੀ ਨਹੀਂ।
ਤੁਹਾਡੇ ਨਾਲ ਹੋਰ ਕੌਣ ਸੀ ਗੱਡੀ ਦੇ ਵਿੱਚ? ਹੋਰ ਕੌਣ ਸੀ?
ਗੱਡੀ ਇਕੱਲਾ ਸੀ।
ਹਾਂ, ਇਕੱਲੇ ਸੀ ਤੁਸੀਂ?
ਹਾਂਜੀ। ਇਕੱਲੇ ਇਕੱਲੇ ਜੀ।
ਅੱਛਾ,
ਹਾਂਜੀ। ਇਕੱਲੇ ਇਕੱਲੇ।
ਨਹੀਂ ਗੱਡੀ ਤੋਂ ਇਕੱਲੇ ਚਲਾ ਰਹੇ ਸੀ 16 ਟਾਇਰੀ?
ਹਾਂਜੀ। ਹਾਂਜੀ।
ਤੇ ਜਿਹੜੇ ਲੋਕੀ ਕਹਿ ਰਹੇ ਕਿ ਗਲਤੀ ਤੁਹਾਡੀ ਹੈਗੀ ਹੈ ਤੇ ਗੱਡੀ ਤੁਸੀਂ ਗਲਤ ਰੋਂਗ ਸਾਈਡ ਤੇ ਲੈ ਕੇ ਆਏ ਹੋ।
ਅੱਛਾ ਜੀ।
ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ?
ਹੋ ਸਕਦੀ ਹੈ ਭਾਜੀ, ਚਲੋ।
ਹੂੰ?
ਹੋ ਸਕਦੀ ਹੈ।
ਨਹੀਂ, ਹੋ ਸਕਦੀ ਨਹੀਂ, ਹੋ ਸਕਦੀ ਜੋ ਹੋ ਜੇ, ਇਹ ਦੱਸੋ ਨਾ, ਗਲਤੀ ਹੈ ਹੋਈ ਹੈ ਤੁਹਾਡੇ ਕੋਲ ਗੱਡੀ ਚਲਾਉਣ ਵੇਲੇ?
ਹੁਣ ਵੀਰ ਜੀ, ਇੱਕ ਬੰਦੇ ਥੋੜ੍ਹੀ ਹੋਏਗੀ ਗਲਤੀ ਵੀਰ ਜੀ।
ਤੇ ਡਰਿੰਕ ਕੀਤੀ ਤੁਸੀਂ?
ਨਹੀਂ ਵੀਰ ਜੀ।
ਕੋਈ ਨਸ਼ਾ ਕੀਤਾ?
ਨਾ।
ਅੱਛਾ।
ਮੈਡੀਕਲ ਕਰਵਾ ਲਓ।
ਮੈਡੀਕਲ ਕਰਾ ਸਕਦੇ ਹੋ?
ਕਰਵਾ ਲਓ।
ਲਾਇਸੈਂਸ ਹੈਗਾ ਆਪਣਾ?
ਲਾਇਸੈਂਸ ਹੈਗਾ ਜੀ। ਲਾਇਸੈਂਸ ਕੰਪਨੀ 'ਚ ਹੈ, ਕੰਪਨੀ 'ਚ ਹੈ ਸਾਰਾ ਕੁਛ।
ਕੰਪਨੀ 'ਚ ਕਹਿੰਦਾ ਕੋਈ ਫੋਟੋ ਕਾਪੀ
ਕਿਹੜੀ ਕੰਪਨੀ ਆਪਣੀ? ਕੰਪਨੀ ਕਿਹੜੀ?
ਮੇਰੇ ਅਕਾਊਂਟ ਨਹੀਂ।
ਕੰਪਨੀ ਕਿਹੜੀ ਆਪਣੀ?
ਸ਼ਿਪ ਬਿਲਡ ਜੀ।
ਕਿੱਥੇ ਦੀ ਹੈ?
ਭਵਾਨੀਗੜ੍ਹ।
ਤੇ ਗੱਡੀ ਤੋਂ ਲੈ ਕੇ ਚੱਲਦੇ, ਲਾਇਸੈਂਸ ਨਾਲ ਨਹੀਂ ਲੈ ਕੇ ਚੱਲਦੇ?
ਹਾਂਜੀ ਵੀਰ ਜੀ, ਇਹ ਦਰਦ ਕਰਦੀ ਪਈ ਤਾਂ।
ਗੱਡੀ ਲੈ ਕੇ ਜਾਂਦੇ, ਲਾਇਸੈਂਸ ਨਾਲ ਨਹੀਂ ਲੈ ਕੇ ਚੱਲਦੇ?
ਨਾ, ਲਾਇਸੈਂਸ ਨਹੀਂ ਦਿੰਦੇ ਜੀ।
ਜੇ ਕੋਈ ਗੱਡੀ ਕੋਈ ਘੇਰਦਾ?
ਲਾਇਸੈਂਸ ਉਹਨਾਂ ਕੋਲ ਉਹੀ ਰੱਖਦੇ ਆ ਜੀ ਕੰਪਨੀ ਵਾਲੇ।
ਕਾਗਜ਼ ਪੱਤਰ ਚੈੱਕ ਕਰਦੀ ਕੋਈ ਪੁਲਿਸ ਵੀ ਚੈੱਕ ਕਰੇ ਗੱਡੀ, ਕਾਗਜ਼ ਪੱਤਰ, ਲਾਇਸੈਂਸ?
ਕੁਛ ਨਹੀਂ ਜੀ, ਸਾਰੇ ਉਹਨਾਂ ਦੇ।
ਹੂੰ। ਚੈੱਕ ਨਹੀਂ ਕਰਦੀ ਪੁਲਿਸ?
ਨਾ ਜੀ।
ਕੰਪਨੀ ਮਤਲਬ ਪੈਸਾ ਦਿੰਦੀ ਹੈ ਪੁਲਿਸ ਨੂੰ?
ਮੈਂ ਤੇ ਪਤਾ ਨਹੀਂ ਵੀਰ ਮੇਰਾ, ਪੈਸਾ ਦਿੰਦੇ ਆ ਕੀ ਕਰਦੇ ਆ, ਉਹਨਾਂ ਦੀ ਸੈਟਿੰਗ ਹੈ।
ਯਾਰ ਤੇਰਾ ਲਾਇਸੈਂਸ, ਇੱਕ ਮਿੰਟ, ਜੇ ਮੈਂ ਬਾਈਕ ਚਲਾਉਣਾ ਨਾ, ਬਾਈਕ ਚਲਾਉਣਾ ਤਾਂ ਮੈਨੂੰ ਲਾਇਸੈਂਸ ਮੇਰੀ ਜੇਬ 'ਚ ਹੁੰਦਾ।
ਹਾਂਜੀ ਹਾਂਜੀ।
ਵੀਰੇ, ਇੱਕ ਗੱਲ, ਤੂੰ ਮੈਨੂੰ ਕੀ ਵੀ ਮੇਰਾ ਮਾਲ ਵੱਧ ਖਾਧਾ ਹੋਇਆ, ਮੈਂ ਸਾਰੇ ਡੱਬ ਕਰਾ ਦੇ,
ਜੀ। ਹਾਂ ਹਾਂ।
ਨਹੀਂ ਖਾਧਾ ਨਸ਼ਾ?
ਉਹ ਮੰਨ।
ਕਹਿ ਤਾ ਸੀ।
ਨਸ਼ਾ ਕੀਤਾ ਸੀ?
ਕਹਿ ਤਾ ਸੀ।
ਕੀ ਨਸ਼ਾ ਕੀਤਾ ਸੀ?
ਭੁੱਕੀ ਖਾਧੀ ਸੀ।
ਮੰਨ ਗਿਆ, ਮੰਨ ਗਿਆ, ਮੰਨ ਗਿਆ।
ਹਾਂਜੀ।
ਉਹਦੇ ਕਰਕੇ
ਇੱਧਰ ਕਹਿ ਦੇ।
ਭੁੱਕੀ ਖਾਧੀ ਸੀ ਭਾਜੀ।
ਮਤਲਬ ਗਲਤੀ ਮੰਨਦਾ, ਐਕਸੀਡੈਂਟ ਜਿਹੜਾ ਹੋਇਆ ਮੇਰੇ ਕਾਰਨ ਹੋਇਆ?
ਭੁੱਕੀ ਖਾਧੀ, ਓਵਰਟੇਕ ਹੋਇਆ ਜੀ।
ਤੈਨੂੰ ਕਿਸੇ ਨੇ ਜ਼ੋਰ ਜ਼ਬਰਦਸਤੀ ਨਹੀਂ ਮਨਾਇਆ?
ਦੂਜੀ ਗੱਲ,
ਨਹੀਂ ਵੀਰ।
ਤੂੰ ਆਪਣੀ ਗਲਤੀ ਆਪ ਮੰਨੀ।
ਦੂਜੀ ਗੱਲ ਸਰ, ਇੱਕ ਮਿੰਟ ਸਾਰੇ।
ਜੀ ਸਰ, ਆਪਣੇ ਕੋਲ ਇੱਕ ਪੇਸ਼ੈਂਟ ਆਏ ਸੀਗੇ, ਚਾਰ ਪੇਸ਼ੈਂਟ ਸੀਗੇ।
ਕੀ ਮੈਟਰ ਜਿਹੜਾ ਐਕਸੀਡੈਂਟ ਕੇਸ ਹੈ ਜੀ?
ਉਹਨਾਂ ਦੀ ਹਿਸਟਰੀ ਸੀਗੀ ਵੀ ਉਹਨਾਂ ਦਾ ਐਕਸੀਡੈਂਟ ਹੋਇਆ at GT Road, on the GT Road near Salaudi, ਜਿਹੜਾ ਵਿਲੇਜ ਆਉਂਦਾ ਆਪਣਾ ਸਮਰਾਲਾ ਰੋਡ ਤੇ। ਤੇ ਉਹਦੇ ਵਿੱਚ ਸਾਡੇ ਕੋਲ ਚਾਰ ਪੇਸ਼ੈਂਟ, ਲਾਈਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਕੋਲ ਸਾਡੇ ਕੋਲ ਚਾਰ ਪੇਸ਼ੈਂਟ ਸੀਗੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਮੈਂ ਨਾਮ ਦੱਸ ਦਿੰਦਾ ਚਾਰੇ ਪੇਸ਼ੈਂਟਸ ਦਾ: ਹਰਿੰਦਰ ਯਾਦਵ, ਜਸਬੀਰ ਸਿੰਘ, ਸਤਨਾਮ ਸਿੰਘ, ਜਗਤਾਰ ਸਿੰਘ। ਜਿਹਦੇ ਵਿੱਚੋਂ ਜਗਤਾਰ ਸਿੰਘ ਜਿਹੜਾ ਪੇਸ਼ੈਂਟ ਸੀਗਾ, ਉਹ ਬਰੋਡ ਡੈਡ ਹੀ ਸੀਗਾ, ਕਿਉਂਕਿ ਸਾਡੇ ਕੋਲ ਜਦੋਂ ਲੈ ਕੇ ਆਈ ਐਂਬੂਲੈਂਸ ਤੇ ਬਰੋਡ ਡੈਡ ਸੀਗੇ, ਤੇ ਅਸੀਂ ਉਹਨਾਂ ਨੂੰ ਡਿਕਲੇਅਰ ਕਰਕੇ ਬਰੋਡ ਡੈਡ ਅਸੀਂ ਮੋਰਚਰੀ ਸ਼ਿਫਟ ਕਰਤਾ ਆ। ਤੇ ਬਾਕੀ ਜਿਹੜਾ ਸਤਨਾਮ ਸਿੰਘ ਸੀਗਾ, ਉਹ ਉਹਨਾਂ ਦੀ ਕਾਫੀ ਜ਼ਿਆਦਾ ਚੈਸਟ ਵਿੱਚ ਬਲੰਟ ਟਰਾਮਾ ਸੀਗਾ, ਚੈਸਟ ਸੈਚੂਰੇਸ਼ਨ ਫਾਲ ਸੀਗੀ, ਹਾਰਟ ਰੇਟ ਫਾਲ ਸੀਗੀ, ਤੇ ਅਸੀਂ ਸਟੇਬਲ ਕਰਕੇ ਪੇਸ਼ੈਂਟ ਨੂੰ ਰੈਫਰ ਕਰਤਾ ਆ ਫਾਰ ਫਰਦਰ ਮੈਨੇਜਮੈਂਟ ਵਾਸਤੇ, 32 ਰੈਫਰ ਕਰਤਾ ਸੀਗਾ ਉਹ। ਠੀਕ ਹੈ ਜੀ। ਜਿਹੜਾ ਹਰਿੰਦਰ ਯਾਦਵ ਸੀਗਾ, ਉਹ ਸਾਡੇ ਕੋਲ ਉਹਦੀ ਵੀ ਕਾਫੀ ਇੰਜਰੀ ਸੀਗੀ, ਲਾਈਕ ਲੱਤ ਸੀਗੀ ਫ੍ਰੈਕਚਰ ਕਾਫੀ, ਸਿਰ ਤੇ ਸੀਗੀ ਹੈਡ ਇੰਜਰੀ ਸੀਗੀ, ਤੇ ਦੋਨਾਂ ਟੰਗ ਲੈਗਸ ਤੇ ਇੰਜਰੀ ਸੀਗੀ। ਤੇ ਪੇਸ਼ੈਂਟ ਦੇ ਆਪਾਂ ਸੂਚਿੰਗ ਵਗੈਰਾ ਕਰੀ ਹੈ ਤੇ ਸਾਰਾ ਸਟੇਬਲ ਕਰਿਆ ਪੇਸ਼ੈਂਟ ਨੂੰ। ਫਿਰ ਆਪਾਂ ਉਹਨੂੰ ਚੈਸਟ ਸੀਟੀ ਤੇ ਹੈਡ ਕਰਾਉਣ ਵਾਸਤੇ ਭੇਜਿਆ ਸੀਗਾ, ਤੇ ਉਹ ਤੋਂ ਬਾਅਦ ਉਹ ਪੇਸ਼ੈਂਟ ਉੱਥੇ ਕੋਲੈਪਸ ਹੋ ਗਿਆ ਸੀਗਾ। ਤੇ ਉਹ ਪੇਸ਼ੈਂਟ ਨੂੰ ਜਦੋਂ ਆਪਾਂ ਵਾਪਸ ਲੈ ਕੇ ਆਏ ਇੱਥੇ ਐਮਰਜੈਂਸੀ ਦੇ ਵਿੱਚ, ਤੁਹਾਨੂੰ ਦੇਖਿਆ ਤਾਂ ਉਹਨੂੰ ਅਸੀਂ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹ ਪੇਸ਼ੈਂਟ ਕਾਫੀ ਸਿਕ ਸੀਗਾ ਤੇ ਉਹ ਆਪਣੀ ਇੰਜਰੀਆਂ ਕਰਕੇ ਉਹਨੂੰ ਪੇਸ਼ੈਂਟ ਰਿਵਾਈਵ ਹੋ ਨਹੀਂ ਸਕਿਆ ਤੇ ਉਹ ਇੱਥੇ ਡੈਥ ਹੋ ਗਈ ਉਹਦੀ ਪੇਸ਼ੈਂਟ ਦੀ। ਤੇ ਆਪਣੇ ਕੋਲ ਇੱਕ ਪੇਸ਼ੈਂਟ ਰਹਿ ਗਿਆ, ਜਸਵੀਰ ਸਿੰਘ, ਜਿਹੜੇ ਡਰਾਈਵਰ ਦੱਸੇ ਜਾ ਰਹੇ ਨੇ ਟਿੱਪਰ ਦੇ, ਜਾਂ ਦੂਸਰੀ ਗੱਡੀ ਦੇ। ਤੇ ਉਹ ਪੇਸ਼ੈਂਟ ਜਿਹੜਾ ਹੈਗਾ ਉਹ ਆਪਾਂ ਰੱਖਿਆ ਹੋਇਆ, ਉਹ ਪੇਸ਼ੈਂਟ ਦਾ ਸੀਟੀ ਹੈਡ ਤੇ ਚੈਸਟ ਕਰਵਾ ਲਿਆ, ਉਹ that is very normal, ਉਹਦੇ ਵਿੱਚ ਕੋਈ ਇੰਜਰੀ ਨਹੀਂ ਆਈ ਹਾਲੇ ਤੱਕ। ਬਾਕੀ ਉਹਦੀ ਪਰਮਾਨੈਂਟ ਰਿਪੋਰਟਿੰਗ ਰੇਡੀਓਲੋਜਿਸਟ ਕੋਲੋਂ ਹੋਣੀ ਹੈ ਤੇ ਉਹਦੇ ਬਾਅਦ ਆਪਾਂ ਉਹਨੂੰ ਦੇਖ ਲਾਂਗੇ ਵੀ ਕੀ ਹੈ। ਵੈਸੇ ਉਹਦੇ ਲੱਤ ਦੇ ਵਿੱਚ ਥੋੜੀ ਜਿਹੀ ਪੇਨ ਦੱਸ ਰਿਹਾ, ਜਿਹਦੇ ਕਰਕੇ ਆਪਾਂ ਉਹਨੂੰ ਐਡਮਿਟ ਕਰ ਲਿਆ ਤੇ ਫਰਦਰ ਉਹਦੀ ਮੈਨੇਜਮੈਂਟ ਵਾਸਤੇ ਉਹਨੂੰ ਸ਼ਿਫਟ ਕਰਤਾ ਟਰਾਮਾ ਵਾਰਡ।
ਤੇ ਕੋਈ ਨਸ਼ੇ ਵਗੈਰਾ ਦਾ ਵੀ ਕੰਮ ਸਾਹਮਣੇ ਆਇਆ?
ਸਰ ਦੇਖੋ, ਇੱਦਾਂ ਤਾਂ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਜੇ ਕੋਈ ਅਲਕੋਹਲ ਵਗੈਰਾ ਵੀ ਕੋਈ ਉਹਦੀ ਬ੍ਰੈਥ ਸਮੈਲ ਆ ਜਾਂਦੀ ਹੁੰਦੀ ਆ ਨਾ, ਐਵੇਂ ਦਾ ਸਾਨੂੰ ਕੋਈ ਹਾਲੇ ਲੱਗਿਆ ਨਹੀਂ ਹੈ। ਤੇ ਕਿਉਂਕਿ ਅਸੀਂ ਪੇਸ਼ੈਂਟ ਦੀ ਜਾਨ ਬਚਾਉਣ ਦੇ ਵਿੱਚ ਜ਼ਿਆਦਾ ਅਸੀਂ ਰੱਖਿਆ ਨਾ ਵੀ ਚਲੋ ਚਾਹੇ ਪੇਸ਼ੈਂਟ ਦਾ ਨਸ਼ੇ ਕਰਿਆ ਹੋਵੇ, ਬਟ ਸਾਡਾ ਪੇਸ਼ੈਂਟ ਦੀ ਜਾਨ ਬਚਾਉਣਾ ਇਸ ਮੇਨ ਮੋਟਿਵ ਹੁੰਦਾ, ਉਹਨੂੰ ਠੀਕ ਕਰਨਾ, ਉਹਨੂੰ ਸਟੇਬਲ ਕਰਨਾ। ਇਸ ਕਰਕੇ ਇਸ ਬਾਰੇ ਹਾਲੇ ਕੋਈ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ ਤੇ ਬਾਕੀ ਜੇ ਕੁਝ ਹੋਊਗਾ ਤੁਹਾਨੂੰ ਫਰਦਰ ਪਤਾ ਨਹੀਂ ਲੱਗ ਜਾਊਗਾ ਸਰ।
ਠੀਕ ਹੈ ਸਰ।
ਖੰਨਾ ਤੋਂ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।